ਜਸਪ੍ਰੀਤ, ਇੱਕ ਵੱਡਾ ਇਕੱਠ ਜੋ ਕਿ mohali ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵਰਕਰਾਂ ਦਾ ਸਾਨੂੰ ਵੇਖਣ ਨੂੰ ਮਿਲਿਆ। ਹਾਲਾਂਕਿ ਹੱਥਾਂ ਦੇ ਵਿੱਚ ਉਹਨਾਂ ਦੇ ਵੱਲੋਂ ਬੈਨਰ ਫੜੇ ਹੋਏ ਨੇ, ਤਖਤੀਆਂ ਫੜੀਆਂ ਹੋਈਆਂ ਨੇ, ਤੇ ਕਿਸ ਤਰੀਕੇ ਦਾ ਮਾਹੌਲ ਹੈ ਤੇ ਜੋ ਤੁਹਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਮੌਜੂਦ ਹੈ ਉਹਨਾਂ ਦੇ ਨਾਲ ਵੀ ਗੱਲਬਾਤ ਕਰੋ ਕਿ ਕਿਸ ਤਰੀਕੇ ਦੀ ਕਾਰਵਾਈ ਉਹ Atishi ਦੇ ਖਿਲਾਫ ਚਾਹੁੰਦੇ ਨੇ।
ਦੇਖੋ, ਬਿਲਕੁਲ ਮੇਰੇ ਕੋਲ ਹੁਣ ਐਨ ਕੇ ਸ਼ਰਮਾ ਜੀ ਮੌਜੂਦ ਨੇ, ਲਗਾਤਾਰ ਅਸੀਂ ਮਾਹੌਲ ਦਿਖਾ ਵੀ ਰਹੇ ਹਾਂ। ਸ਼ਰਮਾ ਜੀ, ਤੁਸੀਂ ਵੀ ਸ਼ਮੂਲੀਅਤ ਕਰ ਰਹੇ ਹੋ ਧਰਨੇ 'ਚ, ਧਰਨਾ ਲਗਾਤਾਰ ਵੱਧਦਾ ਜਾ ਰਿਹਾ, ਕਿਵੇਂ ਦਾ ਦੇਖ ਰਹੇ ਹੋ ਤੁਸੀਂ?
ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ। ਪੰਜਾਬ ਦਾ ਆਪਣਾ ਇੱਕ ਸੱਭਿਆਚਾਰ ਆ। ਪੰਜਾਬ ਗੁਰੂਆਂ ਦੇ ਉਪਦੇਸ਼ ਦੇ ਅਨੁਸਾਰ ਚੱਲਦਾ ਆ ਔਰ ਸਾਰੇ ਫਿਰਕੇ ਇੱਥੇ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਨਾਲ ਰਹਿੰਦੇ ਆ। ਪਰ ਜਦ ਤੋਂ ਹੀ aam aadmi party ਦੀ ਸਰਕਾਰ ਦੇ ਪੈਰ ਪੰਜਾਬ 'ਚ ਪਏ ਆ, ਮੈਂ ਸਮਝਦਾ ਕਿ ਜਦੋਂ ਪਹਿਲੀ ਵਾਰ ਐਮਪੀ 'ਚ ਇਹਨਾਂ ਦੀਆਂ ਚਾਰ ਸੀਟਾਂ ਆਈਆਂ ਸੀ, ਉਸ ਟਾਈਮ ਤੋਂ ਤੁਸੀਂ ਦੇਖ ਲਿਓ ਕਿ ਪੰਜਾਬ ਦੇ ਧਾਰਮਿਕ ਤੌਰ ਤੇ, ਰਾਜਨੀਤਿਕ, ਆਰਥਿਕ ਤੌਰ ਤੇ ਹਮਲੇ ਜਿਹੜੇ ਉਹ ਜਾਰੀ ਆ। ਪਹਿਲਾਂ ਇਹਨਾਂ ਨੇ ਪੰਜਾਬ 'ਚ ਬੇਅਦਬੀਆਂ ਕਰਵਾਈਆਂ, ਉਸ ਤੋਂ ਬਾਅਦ ਐਜੀਟੇਸ਼ਨ ਕਰੇ, ਐਜੀਟੇਸ਼ਨ ਕਰਨ ਤੋਂ ਬਾਅਦ ਸਰਕਾਰ ਬਣਾਈ ਔਰ ਪੰਜਾਬ ਨੂੰ ਬਰਬਾਦੀ ਵਾਲੇ ਪਾਸੇ ਤੋਰਨ ਵਾਸਤੇ ਬਹੁਤ ਵੱਡਾ ਰੋਲ ਇਹਨਾਂ ਨੇ ਅਦਾ ਕਰਿਆ। ਹੁਣ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਕਿ ਬੇਅਦਬੀਆਂ ਪਿੱਛੇ ਕੌਣ ਸੀਗੇ ਔਰ ਕਿਹਨਾਂ ਨੂੰ ਸਜ਼ਾ ਹੋਈ। ਇਹਨਾਂ ਦੇ ਐਮਐਲਏ ਨਰੇਸ਼ ਯਾਦਵ ਨੂੰ ਦੋ ਸਾਲ ਦੀ ਸਜ਼ਾ ਬੇਅਦਬੀਆਂ ਦੇ ਕੇਸਾਂ 'ਚ ਹੋਈ ਹੈ, ਮਤਲਬ ਬੇਅਦਬੀਆਂ ਪਿੱਛੇ ਸੀਗੇ। ਅੱਜ ਫੇਰ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਇੱਕ ਪਾਸੇ ਤਾਂ ਕੇਜਰੀਵਾਲ ਨੇ ਭਗਵੰਤ ਮਾਨ ਦੀ ਡਿਊਟੀ ਲਾਈ ਆ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੰਡਣ ਦੀ। ਕਦੇ ਉਹ ਗੋਲਕਾਂ ਦੇ ਖਿਲਾਫ ਬੋਲਦਾ ਆ, ਕਦੇ ਅਕਾਲ ਤਖਤ ਸਾਹਿਬ ਦੇ ਖਿਲਾਫ ਬੋਲਦਾ ਆ। ਜਿਸ ਤਰ੍ਹਾਂ ਦੀ ਵੀਡੀਓ ਜਾਰੀ ਹੋ ਰਹੀਆਂ ਵੀ ਕਦੇ ਸ਼ਰਾਬ ਦੇ ਛਿੱਟੇ ਮਾਰੇ ਜਾਂਦੇ ਆ ਫੋਟੋਆਂ ਤੇ ਗੁਰੂਆਂ ਦੇ। ਔਰ Atishi ਦਾ ਇਹ ਬਿਆਨ ਜਿਹੜਾ ਉਹਨਾਂ ਨੇ ਵਿਧਾਨ ਸਭਾ ਦੇ ਅੰਦਰ ਗੁਰੂਆਂ ਦੀ ਸ਼ਾਨ ਦੇ ਖਿਲਾਫ ਦਿਆ, ਮੈਂ ਸਮਝਦਾ ਕਿ ਇਹ ਵੀ ਕੇਜਰੀਵਾਲ ਦੀ ਸੌੜੀ ਮਾਨਸਿਕਤਾ ਦਾ ਨਤੀਜਾ ਆ। ਸਾਡੇ ਧਾਰਮਿਕ ਮਸਲਿਆਂ 'ਚ ਜਿਹੜੀ ਦਖਲਅੰਦਾਜ਼ੀ ਦੇ ਕੇ ਧਾਰਮਿਕ ਤੌਰ ਤੇ ਪੰਜਾਬੀ ਜਿਨ੍ਹਾਂ ਨੂੰ ਅਣਖੀਲੇ ਗਿਣਿਆ ਜਾਂਦਾ, ਜਿਹੜੇ ਧਰਮ ਵਾਸਤੇ ਆਪਣੀ ਜਾਨ ਵੀ ਦੇ ਜਾਂਦੇ ਆ, ਬਾਰ-ਬਾਰ ਉਹਨਾਂ ਦੀ ਅਣਖ ਨੂੰ ਜਿਹੜਾ ਲਲਕਾਰਿਆ ਜਾ ਰਿਹਾ ਹੈਗਾ।
ਸ਼ਰਮਾ ਜੀ, ਇੱਕ ਇੱਕ ਦੋ ਵੀਡੀਓ ਐਸੀਆਂ ਵਾਇਰਲ ਹੋ ਰਹੀਆਂ, ਏਆਈ ਵੀਡੀਓ ਨੇ, ਜਿਹਦੇ ਵਿੱਚ ਜਿਹੜਾ ਕਦੇ SukhbirSinghBadal ਖੜੇ ਨਜ਼ਰ ਆਉਂਦੇ ਨੇ, ਕਿ ਜਥੇਦਾਰ ਸਾਹਿਬ ਖੜੇ ਨਜ਼ਰ ਆਉਂਦੇ ਨੇ, ਤੇ ਜਿਨ੍ਹਾਂ ਨੂੰ ਪੋਸਟ ਖੁਦ ਜਿਹੜੇ aam aadmi party ਦੇ ਜਿਹੜੇ ਨੇ ਕਾਰਕੁਨ ਕਰਦੇ ਨਜ਼ਰ ਆ ਰਹੇ।
ਤੁਸੀਂ ਦੇਖੋ ਵੀ ਇਹ ਸੁਖਬੀਰ ਬਾਦਲ ਤੇ ਅਕਾਲ ਤਖਤ ਸਾਹਿਬ ਨੂੰ ਬਦਨਾਮ ਕਰਨ ਵਾਸਤੇ ਇਸ ਹੱਦ ਤੱਕ ਗਿਰ ਗਏ ਵੀ ਇਹ ਖੁਦ ਏਆਈ ਵੀਡੀਓ ਜਿਹੜੀ ਕਿ ਮੈਂ ਸਮਝਦਾ ਕਿ ਗੁਰੂ ਸਾਹਿਬ ਦੀ ਜਿਹੜੀ ਬੇਅਦਬੀ ਆ, ਫੋਟੋਆਂ ਦੀ ਬੇਅਦਬੀ ਆ, ਸੁਖਬੀਰ ਬਾਦਲ ਨੂੰ ਥੱਲੇ ਲਾਉਣ ਵਾਸਤੇ ਇੰਨਾ ਵੀ ਭੁੱਲ ਗਏ ਕਿ ਗੁਰੂਆਂ ਦੇ ਸਤਿਕਾਰ 'ਚ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਹਿੰਦੀ ਚਾਦਰ ਕਿਹਾ ਜਾਂਦਾ, ਪੂਰੇ ਹਿੰਦ ਨੂੰ ਬਚਾਉਣ ਵਾਸਤੇ ਜਿਹੜੀ ਐਡੀਆਂ ਵੱਡੀਆਂ ਕੁਰਬਾਨੀਆਂ ਦਈਆਂ, ਅੱਜ ਇਹ ਆਪਣੇ ਰਾਜਨੀਤਿਕ ਹਿੱਤਾਂ ਵਾਸਤੇ, ਆਪਣੇ ਆਕਾ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਐਡੀ ਘਟੀਆ ਹਰਕਤਾਂ ਕਰ ਰਹੇ ਆ ਕਿ ਗੁਰੂਆਂ ਦੇ ਜਿਹੜੇ ਆਈ ਬਣਾ ਕੇ ਉਹਨਾਂ ਦਾ ਅਪਮਾਨ ਕਰਿਆ ਜਾ ਰਿਹਾ ਹੈਗਾ। Shiromani Akali Dal ਪੰਜਾਬ ਦੀ ਖੇਤਰੀ ਪਾਰਟੀ ਹੈ, ਕਿਸ ਤਰ੍ਹਾਂ ਬਰਦਾਸ਼ਤ ਕਰ ਸਕਦੀ ਹੈ? ਸੋ ਅੱਜ ਅਸੀਂ ਸਾਰੇ ਇੱਥੇ Atishi ਬੇਈਮਾਨ, ਜਿਹਨੇ ਧਾਰਮਿਕ ਜਿਹੜੇ ਨਿਯਮਾਂ ਦੀ ਉਲੰਘਣਾ ਕਰੀ, ਗੁਰੂ ਸਾਹਿਬ ਦਾ ਅਪਮਾਨ ਕਰਿਆ, ਕੇਜਰੀਵਾਲ ਜਿਹੜੇ ਬਾਰ-ਬਾਰ ਤਾਂ ਅਕਾਲ ਤਖਤ ਸਾਹਿਬ ਨੂੰ ਵੰਗਾਰਨ ਵਾਸਤੇ ਭਗਵੰਤ ਮਾਨ ਨੂੰ ਅੱਗੇ ਕਰ ਰਹੇ ਆ, ਸੋ ਉਸ ਦੇ ਖਿਲਾਫ ਇਹ ਧਰਨਾ ਜਿਹੜਾ ਰੱਖਿਆ ਔਰ ਅਸੀਂ ਉਸ ਟਾਈਮ ਤੱਕ ਵਿਰੋਧ ਦਰਜ ਕਰਦੇ ਰਵਾਂਗੇ ਜਦ ਤੱਕ ਇਹ ਗੁੰਡਾਗਰਦੀ ਪੰਜਾਬ ਦੇ ਅੰਦਰ ਬੰਦ ਨਹੀਂ ਹੁੰਦੀ। ਸੋ ਪੰਜਾਬੀਆਂ ਦੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ। ਮੈਂ ਸਾਰੇ ਪੰਥ ਤੇ ਹਿਤੈਸ਼ੀਆਂ ਨੂੰ ਵੀ, ਬੜੇ ਬੜੇ ਬੁੱਧੀਜੀਵੀ ਬੈਠੇ ਆ ਪੰਜਾਬ 'ਚ, ਬੜੀ ਧਾਰਮਿਕ ਸ਼ਖਸੀਅਤਾਂ ਬੈਠੀਆਂ, ਜਿਹੜੀ ਸੁਖਬੀਰ ਸਿੰਘ ਬਾਦਲ ਨੂੰ ਬਦਨਾਮ ਕਰਨ ਵਾਸਤੇ ਤਾਂ ਹਰ ਵਾਰ ਚਾਲਾਂ ਵੀ ਚੱਲਦੀਆਂ, ਟੀਵੀ ਤੇ ਵੀ ਆਂਦੀਆਂ। ਹੁਣ ਜਦੋਂ aam aadmi party ਸਰੇਆਮ ਗੁਰੂ ਸਾਹਿਬ ਦੀ ਬੇਅਦਬੀਆਂ ਕਰ ਰਹੀਆਂ, ਵਿਧਾਨ ਸਭਾ ਦੇ ਅੰਦਰ ਬਿਆਨ ਦੇ ਰਹੀਆਂ, ਅੱਜ ਕਿੱਥੇ ਰਹਿ ਗਈਆਂ ਉਹਨਾਂ ਦੀ ਮਰਿਆਦਾ? ਅੱਜ ਕਿੱਥੇ ਆਉ? ਅੱਜ ਉਹਨਾਂ ਨੂੰ ਸੜਕਾਂ ਤੇ ਨਹੀਂ ਉਤਰਨਾ ਚਾਹੀਦਾ, ਅੱਜ ਉਹਨਾਂ ਨੂੰ ਬਿਆਨ ਨਹੀਂ ਦੇਣੇ ਚਾਹੀਦੇ। ਅਫਸੋਸ ਦੀ ਗੱਲ ਆ ਕਿ ਉਹਨਾਂ ਦੀ ਚੁੱਪੀ ਕਿਤੇ ਨਾ ਕਿਤੇ ਆਮ ਸਰਕਾਰ ਨਾਲ ਹਾਮੀ ਦੀ ਜਿਹੜੀ ਗਵਾਹੀ ਭਰਦੀ ਆ। ਸੋ ਮੇਰੀ ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਵੀ ਧਰਮ ਤੇ ਪੰਜਾਬ ਦੇ ਕਲਚਰ ਤੇ ਪੰਜਾਬ ਦੇ ਢਾਂਗੇ ਜਿਹੜੇ ਪੰਜਾਬ ਦੇ ਢਾਂਚੇ ਤੇ ਜਿਹੜੇ ਬਾਰ-ਬਾਰ ਹਮਲੇ ਹੋ ਰਹੇ ਆ, ਆਪਾਂ ਸਾਰਿਆਂ ਨੂੰ ਨਿਕਲ ਕੇ ਜਿਹੜਾ ਇਸ ਦੇ ਖਿਲਾਫ ਆਵਾਜ਼ ਚੱਕਣੀ ਚਾਹੀਦੀ ਹੈ। Thank you.
ਬਹੁਤ ਬਿਲਕੁਲ, ਆਰ ਕੇ ਸ਼ਰਮਾ ਸੀਗੇ ਸਾਡੇ ਨਾਲ। ਦੇਖੋ, ਧਰਨਾ ਜਿਹੜਾ ਇੱਥੇ ਲੱਗਿਆ ਹੋਇਆ, ਲਗਾਤਾਰ ਬਹੁਤ ਸਾਰੇ ਲੀਡਰ ਨੇ ਜਿਹੜੇ ਇੱਥੇ ਜੁੜਦੇ ਜਾ ਰਹੇ ਨੇ। ਕਾਲੇਵਾਲ ਸਾਹਿਬ, ਕਿਵੇਂ?
ਰੁਖ ਕਰ ਲੈਣੇ, ਸਾਡੇ ਨਾਲ ਸਾਡੇ ਸਹਿਯੋਗੀ ਦਮਨਪ੍ਰੀਤ ਸਿੰਘ patiala ਤੋਂ ਲਾਈਵ ਜੁੜੇ ਹੋਏ ਨੇ। ਦਮਨ, patiala ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ? ਹਾਲਾਂਕਿ ਅਸੀਂ ਸਵੇਰ ਤੋਂ ਹੀ ਤਸਵੀਰਾਂ ਦਿਖਾ ਰਹੇ ਹਾਂ ਕਿ ਵੱਖ-ਵੱਖ ਥਾਵਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵਰਕਰ ਜੋ ਕਿ ਡਟੇ ਹੋਏ ਹੈ। ਤਾਂ ਜੋ ਦਿੱਲੀ ਦੇ ਸਾਬਕਾ ਮੁੱਖ ਮੰਤਰੀ Atishi, ਉਹਨਾਂ ਦੇ ਵੱਲੋਂ ਐਸਾ ਬਿਆਨ ਦਿੱਤਾ ਗਿਆ ਕਿ ਹਰ ਪਾਸੇ ਬਵਾਲ ਹੋ ਗਿਆ। patiala ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ?
ਗਰਕ ਹੋਇਆ, ਉਸ ਦਾ ਕੱਖ ਨਹੀਂ ਰਿਹਾ। ਅੱਜ ਭਗਵੰਤ ਮਾਨ ਦਾ ਮਾੜਾ ਸਮਾਂ ਆ ਚੁੱਕਿਆ ਹੈ।
ਹਾਂ ਬਿਲਕੁਲ ਕੁਲਵਿੰਦਰ, ਦੇਖੋ aam aadmi party ਦੇ ਜਿਹੜੇ ਲੀਡਰਾਂ ਨੇ ਉਹਨਾਂ ਦੇ ਘਰ ਦਾ ਘਿਰਾਓ ਕਰਨ ਦਾ ਵੀ ਜ਼ਿਕਰ ਜਿਹੜਾ ਉਹ ਚੱਲ ਰਿਹਾ।
ਅੱਜ ਭਗਵੰਤ ਮਾਨ ਜੋ ਹੈ, ਉਹ ਸ੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਕੇ, ਸਾਡੇ ਪੰਥ ਨਾਲ ਮੱਥਾ ਲਾ ਕੇ, ਸਿੱਖ ਪਰੰਪਰਾਵਾਂ ਦੇ ਉਲਟ ਜਾ ਕੇ ਅੱਜ ਉਹ ਆਪਣੀ ਜੋ ਹਾਰ ਹੈ ਔਰ ਪੰਜਾਬੀਆਂ ਦੇ ਦਿਲਾਂ ਦੇ ਵਿੱਚੋਂ ਅੱਜ ਉਹ ਵਿਅਕਤੀ ਨਿਕਲ ਚੁੱਕਿਆ ਹੈ।
ਇਸ ਵਕਤ ਦੇਖੋ ਤੁਸੀਂ, ਐਗਜ਼ੀਕਿਊਟਿਵ ਮੈਂਬਰ ਨੇ ਸੁਰਜੀਤ ਸਿੰਘ ਗੜੀ, ਉਹ ਬੋਲ ਰਹੇ ਨੇ ਔਰ ਉਹਨਾਂ ਦੇ ਨਾਲ ਜਿਹੜੇ ਤਮਾਮ ਆਗੂ ਖੜੇ ਹੋਏ ਨਜ਼ਰ ਆ ਰਹੇ ਨੇ। ਔਰ ਜੇਕਰ ਬੋਲਿਆ ਜਾਵੇ ਤਾਂ ਇਸ ਵਕਤ ਅੱਠ ਹਲਕਿਆਂ ਦੇ ਜਿਹੜੇ ਨੁਮਾਇੰਦੇ ਨੇ, ਅੱਠ ਹਲਕਿਆਂ ਦੇ ਇੰਚਾਰਜ ਨੇ, ਵੱਖ-ਵੱਖ patiala ਦੇ ਸੀਨੀਅਰ ਲੀਡਰ ਨੇ ਜਿਹੜੇ ਇਸ ਵਕਤ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਨੇ।
ਅੱਜ ਪੰਜਾਬੀਆਂ ਨੂੰ ਉਸ ਦੀ ਇਹ ਜੋ ਮਾਨਸਿਕਤਾ ਹੈ, ਉਸ ਤੋਂ ਬਹੁਤ ਵੱਡੀ ਪੀੜਾ ਪਹੁੰਚੀ ਹੈ।
ਔਰ ਇਹ ਕਿਹਾ ਜਾ ਰਿਹਾ ਹੈ ਕਿ aam ਆਦਮੀ ਪਾਰਟੀ ਦੇ ਲੀਡਰਾਂ ਦੇ ਘਰ ਦਾ ਘਿਰਾਓ ਵੀ ਕੀਤਾ ਜਾਏਗਾ।
ਮੈਂ ਬੇਨਤੀ ਕਰਨਾ ਚਾਹੁੰਦਾ ਭਰਾਵੋ, ਅੱਜ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ।
ਅਮਿਤ ਰਾਠੀ ਨੇ, patiala ਸ਼ਹਿਰੀ ਦੇ ਪ੍ਰਧਾਨ ਨੇ ਅਕਾਲੀ ਦਲ ਦੇ।
ਮੈਂ ਧਾਰਮਿਕ ਤੌਰ ਤੇ ਇੱਕ ਦੋ ਬੇਨਤੀਆਂ ਕਰਕੇ ਆਪਣੀ ਗੱਲ ਨੂੰ ਸਮਾਪਤ ਕਰਨ ਲੱਗਿਆ।
ਰਾਠੀ ਸਾਹਿਬ, ਕੀ ਕਹੋਗੇ ਜਿਹੜਾ ਇਹ ਪ੍ਰਦਰਸ਼ਨ ਵੱਧਦਾ ਜਾ ਰਿਹਾ?
ਬਹੁਤ ਵਾਰੀ ਇਹ ਗੋਲਕਾਂ ਦੀ ਗੱਲ ਕਰਦੇ ਨੇ, ਸਾਡੇ ਬਹੁਤ ਸਾਰੇ ਭਰਾਵਾਂ ਨੂੰ ਭੁਲੇਖਾ ਪਾਇਆ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਜੋ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੋ ਬਜਟ ਹੈ, ਉਹ ਪੰਜਾਬ ਸਰਕਾਰ ਨਾਲੋਂ ਵੀ ਵੱਡਾ ਹੈ।
ਦੇਖੋ, ਇਹ ਪੰਜਾਬ ਨੂੰ ਅੱਗ ਲਾਉਣ ਵਾਲੀ ਵਿਉਂਤਬੰਦੀਆਂ ਨੇ। ਇਹ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ, ਰੋਸ ਪ੍ਰਦਰਸ਼ਨ ਤੇ ਵਿਧਾਨ ਸਭਾ 'ਚ ਗੁਰਤੇਜ ਬਹਾਦਰ ਮਾਨ ਵੱਲੋਂ ਸ਼ਬਦ Atishi ਦੇ ਉਹਨਾਂ ਦੀ ਵਿਚਾਰਧਾਰਾ ਪ੍ਰਗਟ ਕਰਦੀ ਹੈ। ਇਹ Atishi ਨਹੀਂ ਬੋਲੀ ਹੈ, ਇਹ ਝਾੜੂ ਪਾਰਟੀ ਵਿਚਾਰਧਾਰਾ ਨੂੰ ਉਹਨੇ ਸ਼ਬਦ ਦੇ ਨੇ।
ਮੈਂ ਤੁਹਾਡੇ ਸਾਹਮਣੇ ਕਲੀਅਰ ਕਰਨਾ ਚਾਹੁੰਦਾ ਕਿ ਪੰਜਾਬ ਸਰਕਾਰ ਦਾ ਜੋ ਬਜਟ ਹੈ, ਕਈ ਸੌ ਸੱਠ ਕਰੋੜ
ਮੇਰਾ ਇੱਕ ਹੀ ਸਵਾਲ ਹੈ, ਕਿਉਂਕਿ ਬੁਲਾਰੇ ਬਹੁਤ ਬੋਲ ਚੁੱਕੇ ਨੇ ਪਹਿਲਾਂ, ਮੈਂ ਤਾਂ ਇੱਕ ਸਵਾਲ ਹੈ, ਸੂਬੇ ਦਾ ਮੁੱਖ ਮੰਤਰੀ
ਐਕਸੀਡੈਂਟਲ ਤਰੀਕੇ ਦਾ ਦੁਰਘਟਨਾ ਵਸ਼ ਬਣਿਆ ਵਾ।
ਤਿੰਨ ਸੌ ਸੱਠ ਅਰਬ ਦੇ ਬਰਾਬਰ ਦਾ ਇਹਨਾਂ ਦਾ ਜੋ ਹੈ ਉਹ ਬਜਟ ਹੈ, ਔਰ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਿਰਫ ਤੋਂ ਸਿਰਫ ਤੇਰਾਂ ਅਰਬ ਦਾ ਬਜਟ ਹੈ, ਜੋ ਅੰਮ੍ਰਿਤਸਰ ਦੀ ਕਾਰਪੋਰੇਸ਼ਨ ਤੇ ਲੁਧਿਆਣੇ ਦੀ ਕਾਰਪੋਰੇਸ਼ਨ ਨਾਲੋਂ ਵੀ ਘੱਟ ਹੈ।
ਮੁੱਖ ਮੰਤਰੀ ਜਵਾਬ ਦੇਵੇ ਕਿ Atishi ਦੇ ਕਹੇ ਵੇ ਵਿਧਾਨ ਸਭਾ ਦਿੱਲੀ 'ਚ ਸ਼ਬਦਾਂ ਤੇ ਉਹਦਾ ਸਟੈਂਡ ਕੀ ਹੈ, ਉਹ ਆਪਣਾ ਸਟੈਂਡ ਕਲੀਅਰ ਕਰੇ। ਉਹ ਸਵਾਲ ਕਰਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਉਹ ਸਵਾਲ ਕਰਦਾ ਐਸਜੀਪੀਸੀ ਨੂੰ, ਉਹ ਪੱਤਰਕਾਰਾਂ ਨੂੰ ਸਵਾਲ ਕਰਦਾ, ਪਰਚੇ ਦਰਜ ਕਰਦਾ। ਮੈਂ ShiromaniAkaliDal ਦਾ ਵਫਾਦਾਰ ਸਿਪਾਹੀ ਹੋਣ ਦੇ ਨਾਤੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ, ਤੂੰ ਆਪਣਾ ਸਟੈਂਡ ਕਲੀਅਰ ਕਰ।
ਲੋਕਾਂ ਨੂੰ ਗੁੰਮਰਾਹ ਕਰਕੇ ਧਾਰਮਿਕ ਤੌਰ ਤੇ ਤੁਹਾਨੂੰ ਇਸ ਗੱਲ ਬਾਰੇ ਗੁੰਮਰਾਹ ਕੀਤਾ ਜਾ ਰਿਹਾ ਹੈ।
ਜਾਂ ਤਾਂ ਤੂੰ ਸਟੈਂਡ ਕਲੀਅਰ ਕਰਕੇ ਤੂੰ Atishi ਪਰਚਾ ਦਰਜ ਕਰਾਉਣ ਦੇ ਹੱਕ 'ਚ ਹੈ ਕਿ ਖਿਲਾਫ ਹੈ?
ਅੱਜ ਸਾਰਾ ਕੁਝ, ਹਰ ਚੀਜ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੇਜ ਤੇ ਹੈ।
ਜੇ ਹੱਕ 'ਚ ਹੈ, ਸਾਡੇ ਨਾਲ ਆ ਕੇ ਬਹਿ ਉਰੇ ਪੰਜਾਬ ਦੀ ਧਰਤੀ ਤੇ, ਜ਼ਿਲ੍ਹਾ ਹੈੱਡਕੁਆਟਰ ਤੇ, ਤੇਰਾ ਲੱਗੇ ਪਤਾ।
ਕਿਆ ਨਹੀਂ ਲੱਗਦਾ ਤੁਹਾਨੂੰ, ਕਿਉਂਕਿ ਜਲੰਧਰ ਦੇ ਵਿੱਚ ਐਫ I R ਦਰਜ ਹੋ ਗਈ ਇਸੀ ਸਟੇਟਮੈਂਟ ਨੂੰ ਲੈ ਕੇ।
ਪੜ੍ਹੇ ਲਿਖਿਆ ਅੱਜ ਯੁੱਗ ਹੈ, ਸਾਰੇ ਨੌਜਵਾਨ ਜਾਣਦੇ ਨੇ ਨੈਟ ਬਾਰੇ।
ਜਲੰਧਰ ਦੇ ਵਿੱਚ ਐਫ I R ਦਰਜ ਇਹ ਹੁੰਦੀ ਹੈ ਕਿ ਇਹ ਫੇਕ ਜਿਹੜੀ ਉਹ ਹੈ ਆਗੂਆਂ ਦੇ ਵੱਲੋਂ ਪਾਈ ਗਈ ਹੈਗੀ ਹੈ, ਏ ਆਈ ਨਾਲ ਕ੍ਰੀਏਟ ਕੀਤੀ ਗਈ ਹੈ।
ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਇੱਕ ਚੀਜ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੇਜ ਤੇ ਦੇਖ ਸਕਦੇ ਹੋ।
ਕਈ ਆਗੂਆਂ ਦਾ ਨਾਮ ਵੀ ਜ਼ਿਕਰ ਆ ਰਿਹਾ ਬਾਰ-ਬਾਰ ਕਿ ਕਈ ਆਗੂਆਂ ਦਾ ਵੀ ਨਾਮ ਉਸ ਦੇ ਵਿੱਚ ਨਾਮਜ਼ਦ ਕੀਤਾ ਗਿਆ।
ਇਹ ਸਾਰੇ ਗੁੰਮਰਾਹ ਕਰਕੇ ਨੌਜਵਾਨਾਂ ਨੂੰ ShiromaniAkaliDal ਤੋਂ ਇੱਕ ਦੂਰ ਕਰਨ ਦਾ ਇਹਨਾਂ ਦਾ ਤਰੀਕਾ ਹੈ।
ਮੰਗ ਹੈ ਇਨਸਾਫ ਦੀ, ਮੰਗ ਹੈ ਪੰਥ ਖਿਲਾਫ ਦੋਸ਼ੀਆਂ ਨੂੰ ਕਾਰਵਾਈ ਕਰਨ ਦੀ, ਤੇ ਉਹ ਕਰ ਰਹੇ ਸਾਜ਼ਿਸ਼ਾਂ।
ਮੈਂ ਬੇਨਤੀ ਕਰਨਾ ਚਾਹੁੰਦਾ, ਬਹੁਤ ਸਾਰੀਆਂ ਗੱਲਾਂ ਕਰਨ ਨੂੰ ਦਿਲ ਕਰਦਾ, ਪਰ ਲੀਡਰਸ਼ਿਪ ਨੇ ਬਹੁਤ ਸਾਰੇ ਸੱਜਣ ਉਹਨਾਂ ਨੇ ਬੋਲਣਾ।
ਲੜਾਈ ਸਾਜ਼ਿਸ਼ਾਂ ਕੈਂਸਲ ਕਰਾ ਕੇ Atishi ਤੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਹੋ ਕੇ ਸਲਾਖਾਂ ਪਿੱਛੇ ਜਾਵੇ ਤਾਂ ਸਾਡੇ ਹਿਰਦੇ ਨੂੰ ਠੰਡ ਮਿਲਣੀ ਹੈ।
ਮੈਂ ਤਾਂ ਇਹੀ ਤੁਹਾਨੂੰ ਅਪੀਲ ਕਰਾਂਗਾ ਕਿ ਅੱਜ ਤੁਸੀਂ ਬੈਠ ਕੇ ਸਾਰੇ ਪਿਛਲੇ ਹਿਸਾਬ ਕਿਤਾਬ ਲਾ ਕੇ ਦੇਖੋ, ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਅੱਜ ShiromaniAkaliDal ਦੀ ਸਰਕਾਰ ਬਣਾਉਣੀ ਬਹੁਤ ਜ਼ਰੂਰੀ ਹੈ।
ਤੇ ਮੁੱਖ ਮੰਤਰੀ ਦਾ ਸਟੈਂਡ ਕਲੀਅਰ ਕਰੇ ਵੀ ਮੁੱਖ ਮੰਤਰੀ ਕਿਹੜੇ ਪਾਸੇ ਹੈ। ਪਰਚਾ ਦਰਜ ਕਰਾਉਣ ਵਾਲੇ ਪਾਸੇ ਸਾਡੇ ਨਾਲ ਆਵੇ, ਨਹੀਂ ਵਾਲਾ ਤਾਂ ਅਸੀਂ ਜੇਲ੍ਹਾਂ ਭਰਾਂਗੇ। ਅਸੀਂ ਅੱਜ ਮੰਗ ਪੱਤਰ ਦੇਣ ਨਹੀਂ ਆਏ, ਅਸੀਂ ਪੰਜਾਬ 'ਚ ਲੱਗਣ ਅੱਗ ਨੂੰ ਸ਼ਾਂਤ ਕਰਨ ਲਈ ਪੰਜਾਬੀਆਂ ਦੀ ਪੰਥ ਦੀ ਆਵਾਜ਼ ਬਣ ਕੇ ਇਹਦੇ ਗਰਜ ਰਹੇ ਹਾਂ।
ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਬਹੁਤ ਜ਼ਰੂਰੀ ਹੈ, ਤਾਂ ਹੀ ਪੰਜਾਬ ਜਾ ਕੇ ਪੈਰਾਂ ਤੇ ਖੜ ਕੇ ਪੰਜਾਬ ਜੋ ਹੈ ਵੱਡੀਆਂ ਜੋ ਬੁਲੰਦੀਆਂ ਨੂੰ ਛੂਹ ਸਕਦਾ ਹੈ।
ਤਾਂ ਬਿਲਕੁਲ ਦੇਖੋ ਕੁਲਵਿੰਦਰ, ਇਸ ਵਕਤ ਜਿਹੜੀ ਇਹ ਤਸਵੀਰ ਹੈ ਉਹ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਰਬਜੀਤ ਸਿੰਘ ਝਿੰਜਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰ ਲੈਂਦੇ ਆ। ਝਿੰਜਰ ਸਾਹਿਬ, ਕਿਵੇਂ ਵੇਖ ਰਹੇ ਹੋ ਜੀ, ਇੱਕ ਤਰਫ ਰੋਸ ਪ੍ਰਦਰਸ਼ਨ ਤੇ ਜਲੰਧਰ ਦੀ ਐਫ I R ਦਾ ਜ਼ਿਕਰ ਬਹੁਤ ਜਿਹੜਾ ਛਿੜਿਆ ਹੋਇਆ, ਕਈ ਸਾਰੀ ਤਸਵੀਰਾਂ ਜੋ ਭਾਵੇਂ ਉਹ ਸੁਖਬੀਰ ਸਿੰਘ ਬਾਦਲ ਦੀਆਂ ਹੋਣ, ਸੋਸ਼ਲ ਮੀਡੀਆ ਦੇ ਉੱਪਰ ਪਾਈਆਂ ਜਾ ਰਹੀਆਂ ਨੇ, ਕਿਸ ਤਰੀਕੇ ਨਾਲ ਵੇਖਿਆ ਜਾਵੇ?
ਇਸ ਕਰਕੇ ਤੁਸੀਂ ਸਾਰੇ ਇਕਜੁੱਟ ਹੋ ਕੇ, ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਹਰ ਪ੍ਰੋਗਰਾਮ ਦੇ ਵਿੱਚ ਆਪਣੀ ਜ਼ਿੰਮੇਵਾਰੀ ਸਮਝ ਕੇ ਹੁੰਮ ਹੁਮਾ ਕੇ ਪਹੁੰਚਿਆ ਕਰੋ।
ਪਹਿਲਾਂ ਪੱਤਰਕਾਰਾਂ ਦੇ ਪਰਚਾ ਕੀਤਾ।
ਰਾਜਪੁਰੇ ਤੋਂ ਜਿੰਨੇ ਵੀ ਇੱਥੇ ਸੱਜਣ ਮੇਰੇ ਭਰਾ ਆਏ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਨਾ ਬੋਲਣਾ ਤੁਹਾਡੇ ਨਾਂ ਮੇਰੇ ਦਿਲ ਦੇ ਵਿੱਚ ਨੇ।
ਜਿਹੜਾ ਵੀ aam aadmi party ਦੇ ਕਰਤੂਤਾਂ ਦੇ ਖਿਲਾਫ ਬੋਲੇਗਾ, ਉਹਨੂੰ ਇਹ ਗਿਫਟ ਦਿੰਦੇ ਨੇ ਪਰਚੇ ਦਾ। ਮਕਸਦ ਇਹਨਾਂ ਦਾ ਇੱਕੋ ਹੈ ਕਿ ਪਰਚੇ ਨਾਲ ਪਰਚਾ ਕਰਨ ਵਾਲੇ ਆਗੂ ਡਰਨਗੇ ਤੇ ਅੱਗੇ ਚਾਰ ਬੰਦੇ ਹੋਰ ਡਰਨਗੇ ਕਿ ਸਾਡੇ ਖਿਲਾਫ ਕੋਈ ਬੋਲੇ ਨਾ।
ਕਈ ਵਾਰੀ ਨਾ ਬੋਲਣ ਲੱਗਿਆ ਬਹੁਤ ਸਾਰਾ ਸਮਾਂ ਲੱਗ ਜਾਂਦਾ, ਸਮਾਂ ਦੀ ਘਾਟ ਹੈ। ਤੁਹਾਡਾ ਕੱਲੇ ਕੱਲੇ ਸੱਜਣ ਦਾ ਮੈਂ ਸਿਰ ਝੁਕਾ ਕੇ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਹੁੰਮ ਹੁਮਾ ਕੇ ਸਾਡੀ ਬੇਨਤੀ ਨੂੰ ਮੰਨ ਕੇ ਪ੍ਰਧਾਨ ਸਾਹਿਬ ਨੇ ਸ਼ਾਮ ਨੂੰ ਕਿਹਾ ਔਰ ਰਾਤ ਤੁਹਾਨੂੰ ਸੁਨੇਹੇ ਲਾ ਕੇ ਤੁਸੀਂ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋ।
ਇਹ ਇਹਦੀ ਪਾਲਿਸੀ ਦਾ ਹਿੱਸਾ ਹੈ ਕਿ aam aadmi party ਦੇ ਖਿਲਾਫ ਕੋਈ ਵੀ ਕੁਝ ਕੋਈ ਏਜੰਡਾ ਚਲਾਉਂਦਾ, ਕੋਈ ਬੋਲਦਾ, ਕੋਈ ਇਹਨਾਂ ਦੀ ਪੋਲ ਖੋਲਦਾ, ਕੋਈ ਇਹਨਾਂ ਦੀ ਨਲਾਇਕੀਆਂ ਦੇ ਖਿਲਾਫ ਬੋਲਦਾ, ਤੇ ਉਹਦੇ ਤੇ ਪਰਚਾ ਦਰਜ ਕਰੋ। ਪਰ ਇਤਿਹਾਸ ਗਵਾਹ ਹੈ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੀ ਪਰਚਾ ਪੋਲਿਟਿਕਸ ਹੈ, ਇਹ ਉਲਟ ਪਈ ਆ ਕਿ ਜਿਹਨੇ ਵੀ ਜ਼ਬਰ ਤੇ ਜ਼ੁਲਮ ਤੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨੂੰ ਹਮੇਸ਼ਾ ਮਾਰ ਪਈ ਆ।
ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਔਰ ਹਮੇਸ਼ਾ ਅਸੀਂ ਤੁਹਾਡੇ ਧੰਨਵਾਦੀ ਰਹਾਂਗੇ। ਇੰਨੀਆਂ ਬੇਨਤੀਆਂ ਕਰਕੇ ਫੇਰ ਤੁਹਾਡਾ ਧੰਨਵਾਦ ਕਰਕੇ ਆਪਣੀ ਬੇਨਤੀ ਨੂੰ ਸਮਾਪਤ ਕਰਦਾ। ਭੁੱਲ ਚੁੱਕ ਨੂੰ ਬੁਲਾਓ ਸਰ, ਗੱਜ ਵੱਜ ਕੇ ਫਤਿਹ ਜੀ।
ਅਕਾਲੀ ਦਲ ਖਾਸ ਕਰਕੇ ਉਹ ਜਮਾਤ ਹੈ ਇੱਕ ਸੌ ਪੰਜ ਸਾਲ ਪੁਰਾਣੀ, ਜਿਹੜੀ ਪਰਚੀਆਂ ਤੋਂ ਤਾਂ ਜਮੇ ਨਹੀਂ ਡਰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੂੰ
ਬਲਾਕ ਸੰਮਤੀ ਮੈਂਬਰ ਰਣਜੀਤ ਸਿੰਘ ਭਾਟੀ ਨਾਭਾ ਤੋਂ, ਰਣਜੀਤ ਸਿੰਘ ਜੀ ਦਿੱਲੀ ਤੋਂ, ਉਹਨਾਂ ਦਾ ਧੰਨਵਾਦ, ਮਿੱਟੀ ਲੈ ਕੇ ਆਏ ਨੇ।
ਕਈ ਕਈ ਸਾਲ ਸਰਦਾਰ ਪ੍ਰਕਾ ਸਵਰਗੀ ਪ੍ਰਕਾਸ਼ ਸਿੰਘ ਬਾਦਲ ਜੀ ਪੰਦਰਾਂ ਸਾਲ ਤੋਂ ਵੱਧ ਜੇਲ੍ਹ ਕੱਟੀ ਹੈ ਉਹਨਾਂ ਨੇ। ਜੇਲ੍ਹ ਪਰਚੇ ਕਿਹੜੀ ਖੇਤ ਦੀ ਮੂਲੀ ਆ?
ਤੇ ਮੈਂ ਬੇਨਤੀ ਕਰਦਾ, ਹੁਣ ਬੁਲਾਰੇ ਬਹੁਤ ਸਾਰੇ ਪੈ ਗਏ ਨੇ, ਹੱਥ ਜੋੜ ਕੇ ਬੇਨਤੀ ਸਾਰਿਆਂ ਚਰਨਾਂ 'ਚ ਹੱਥ ਜੋੜ ਕੇ ਖਾਲਸਾ ਜੀ, ਸਾਰੇ
ਜਿਹੜੇ ਆਗੂ ਪੰਦਰਾਂ ਪੰਦਰਾਂ ਸਾਲ ਜੇਲ੍ਹ ਕੱਟ ਕੇ ਨਹੀਂ ਦਵੇ ਤੇ ਪੰਜ ਪੰਜ ਵਾਰ ਮੁੱਖ ਮੰਤਰੀ ਬਣ ਕੇ ਪੰਜਾਬ ਦੀ ਸੇਵਾ ਕੀਤੀ ਆ।
ਹੂੰ
ਇਹ ਪਰਚੀਆਂ ਪੁਰਚੀਆਂ ਗੱਲ ਕੁਝ ਨਹੀਂ ਹੋਣਾ, ਭਵਾਂ ਫਾਹੇ ਲੈ ਦੇਣ, ਇਹ ਆਵਾਜ਼ ਨਹੀਂ ਹੁਣ ਰੁਕਣੀ।
ਬਣਦੇ ਸਾਥ ਇੱਥੇ ਹੀ ਬਹਿ ਜਿੱਥੇ ਖੜੇ ਹੋ, ਅਸੀਂ ਤੁਹਾਡੇ ਹੱਥ ਧੰਨਵਾਦੀ ਹਾਂ, ਸਾਡੇ ਵੀ ਤੁਸੀਂ ਵੀ। ਕੁੱਕਲ ਜੀ, ਆਪਾਂ ਸਾਰੇ ਉਹਨਾਂ ਸੀਨੀਅਰ ਹੋ, ਬਹੁਤ ਸਮਝਦਾਰ ਹੋ, ਦੁਬਾਰਾ ਬਹਿ ਜਾਓ।
ਤੇ ਰੋਹ ਆ ਜਿਹੜਾ ਉਹ ਦਿਨ ਪਰ ਦਿਨ ਹਰ ਵਰਗ ਦੇ ਵਿੱਚ ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ।
aam aadmi party ਇਕੱਲੀ ਪੰਜਾਬ ਦੇ ਵਿੱਚ ਆਉਣ ਵਾਲੀਆਂ ਚੋਣਾਂ ਨਹੀਂ ਹਾਰੇਗੀ, ਇਹਨਾਂ ਦਾ ਪੰਜਾਬੀ ਜਨਾਜ਼ਾ ਕੱਢ ਕੇ ਤੋਰਨਗੇ।
ਸਰ, ਲੱਗਦਾ ਕੀ ਹੈ ਤੁਹਾਨੂੰ, ਕਿਉਂਕਿ ਮੁੱਖ ਮੰਤਰੀ ਦਾ ਅਕਾਲ ਤਖਤ ਸਾਹਿਬ ਦੇ ਵਿੱਚ
ਠੀਕ ਹੈ ਦਮਨ, ਲਗਾਤਾਰ ਆਪਣੀ ਗੱਲਬਾਤ ਜਾਰੀ ਰੱਖੋ, ਅਪਡੇਟ ਤੁਹਾਡੇ ਤੋਂ ਲੈਂਦੇ ਰਵਾਂਗੇ। ਫਿਲਹਾਲ ਦੇ ਲਈ ਬਹੁਤ ਬਹੁਤ ਸ਼ੁਕਰੀਆ। ਤਾਂ ਸਾਡੇ ਨਾਲ ਜੋ ਜਸਪ੍ਰੀਤ mohali ਤੋਂ ਜੁੜੇ ਹੋਏ ਸੀ, ਜਸਪ੍ਰੀਤ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਤੇ ਇਹ ਤਸਵੀਰਾਂ ਨੇ ਹਰ ਪਾਸੇ ਤੋਂ ਆ ਰਹੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵਰਕਰ ਜੋ ਕਿ ਡਟੇ ਹੋਏ ਹੈ, ਕਿਉਂਕਿ ਦਿੱਲੀ ਦੇ ਸਾਬਕਾ ਮੁੱਖ ਮੰਤਰੀ Atishi ਦੇ ਵੱਲੋਂ ਗੁਰੂ ਸਾਹਿਬ ਦੇ ਬਾਰੇ ਵਿਵਾਦਿਤ ਬਿਆਨ ਦਿੱਤਾ ਗਿਆ ਤੇ ਕਾਰਵਾਈ ਦੀ ਮੰਗ ਕੀਤੀ।